ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮਾਨ ਤੇ ਮੇਰੇ ਨਾਲ ਨੇ ਕੀ ਹਾਲ ਚਾਲ ਹੈ ਜੀ?
ਹਿਮਾਂਸ਼ੂ। ਹਾਲ ਚਾਲ ਵਧੀਆ। ਅੱਜ ਇੱਕ ਖਾਸ ਦਿਨ ਹੈ।
ਜੀ ਬਿਲਕੁਲ, ਅੱਜ ਹੈ ਵਿਸ਼ਵ ਪਰਿਵਾਰ ਦਿਵਸ।
ਕਿਹੜਾ ਹੈ? ਇੰਟਰਨੈਸ਼ਨਲ ਡੇ ਆਫ ਫੈਮਿਲੀ ਅੰਗਰੇਜ਼ੀ 'ਚ ਅਗਰ ਆਪਾਂ ਕਹੀਏ।
ਜੀ ਹਾਂ, ਤੇ ਦਿਨ ਤਾਂ ਦੇਖੋ, ਜੇ ਪਰਿਵਾਰ ਦੀ ਗੱਲ ਕਰੀਏ ਸਿਰਫ ਚਾਰ ਅੱਖਰਾਂ ਦਾ ਨਾਮ ਹੈ, ਪਰ ਮਹੱਤਵ ਬਹੁਤ ਵੱਡਾ ਹੈ।
ਹੂੰ ਹੂੰ ਬੜਾ ਪਰਿਵਾਰਾਂ ਦੇ ਵਿੱਚ ਕਾਫੀ ਤਬਦੀਲੀ ਆ ਚੁੱਕੀ ਹੈ।
ਪਰਿਵਾਰ ਬਹੁਤ ਜ਼ਿਆਦਾ।
ਮਾਨ ਸਾਹਿਬ, ਪੁਰਾਣੇ ਜ਼ਮਾਨੇ 'ਚ ਪਰਿਵਾਰ ਤੇ ਅੱਜ ਕੱਲ੍ਹ ਦੇ ਪਰਿਵਾਰਾਂ 'ਚ ਕੀ ਫਰਕ ਹੈ?
ਹੂੰ ਦੇਖੋ, ਸਭ ਤੋਂ ਪਹਿਲਾ ਫਰਕ ਹੈ ਜੀ ਗਿਣਤੀ ਦਾ।
ਹੂੰ
ਸੱਤ ਸੱਤ ਮੁੰਡੇ, ਸੱਤ ਸੱਤ ਕੁੜੀਆਂ ਹੁੰਦੀਆਂ ਸੀਗੀਆਂ, ਗਿਣਤੀ ਘੱਟ ਗਈ ਆ।
ਹੂੰ
ਅੱਜ ਕੱਲ੍ਹ ਇੱਕ ਹੀ ਜਵਾਕ ਪੈਦਾ ਕਰਦੇ ਜਾਂ ਦੋ ਕਰਦੇ ਆ, ਗਿਣਤੀ ਘੱਟ ਗਈ।
ਹੂੰ ਹੂੰ ਪਿਆਰ।
ਦੂਜਾ ਪਿਆਰ, ਕਿੰਨਾ ਪਿਆਰ ਸੀ, ਚਾਚੇ ਤਾਏ, ਭੂਆ ਫੁੱਫੜ, ਮਿਲਣ ਆਉਣਾ, ਇਕੱਠੇ ਰਹਿਣਾ। ਪਰ ਅੱਜ ਕੱਲ੍ਹ ਭੂਆ ਦੇ ਨਾਮ ਤੇ ਇਹ ਹੋ ਜਾਂਦਾ ਕਿ ਚੁਗਲੀ ਕਰਨ ਆ ਗਈ ਆ।
ਹੂੰ ਹੂੰ ਦੂਜੀ ਗੱਲ ਕਿ ਪਹਿਲਾਂ ਸਾਰਾ ਟੱਬਰ ਬੈਠ ਕੇ ਘਰੇ ਟੀਵੀ ਦੇਖਣਾ, ਦਸ ਜਾਣਿਆਂ ਨੇ, ਪੰਦਰਾਂ ਜਾਣਿਆਂ ਨੇ, ਰੇਡੀਓ ਸੁਣਨਾ।
ਹਾਂ, ਰੇਡੀਓ ਸੁਣਨਾ।
ਅੱਜ ਕੱਲ੍ਹ ਇਕੱਠੇ ਤੇ ਬੈਠੇ ਹੁੰਦੇ ਆ, ਟੀਵੀ ਵੀ ਲੱਗਾ ਹੁੰਦਾ ਆ, ਬਟ ਸਾਰੇ ਆਪਣੇ ਆਪਣੇ ਮੋਬਾਈਲਾਂ 'ਚ ਹੁੰਦੇ ਆ।
ਹੂੰ ਹੂੰ ਇਹ ਜੀ ਸਭ ਤੋਂ ਵੱਡੀ ਬਿਮਾਰੀ ਫੋਨ।
ਹਾਂ ਹਾਂ
ਅੱਜ ਕੱਲ੍ਹ ਪਾਣੀ ਦਾ ਗਲਾਸ ਵੀ ਕਹਿਣਾ ਹੋਵੇ, ਭੈਣ ਨੂੰ ਮੈਸੇਜ ਕਰ ਦੇਣਾ, please give me one glass of water.
ਅੱਜ ਕੱਲ੍ਹ ਗੈਟ ਟੂਗੇਦਰ ਕਿੱਥੇ ਹੁੰਦੀ ਹੈ?
ਮੇ WhatsApp ਤੇ।
WhatsApp ਗਰੁੱਪਾਂ 'ਤੇ, ਸਵੀਟ ਫੈਮਿਲੀ, ਫਲਾਣੀ ਫੈਮਿਲੀ, ਕਾਵਾਂ ਦਾ ਟੱਬਰ,
ਹਾਂਜੀ ਬਿਲਕੁਲ, ਫਲਾਣੇ ਫਲਾਣੇ ਨੇ ਗਰੁੱਪ ਬਣਾਏ ਨੇ। <laughs>
ਉਹਦੇ ਵਿੱਚ ਹੀ ਮੇਲ ਮਿਲਾਪ ਹੁੰਦਾ ਹੈ।
ਬਿਲਕੁਲ।
ਅੱਛਾ, ਪੁਰਾਣੇ ਜ਼ਮਾਨੇ 'ਚ ਜਿਹੜੀਆਂ ਫੈਮਲੀਆਂ ਹੁੰਦੀਆਂ ਸੀ, ਚਾਅ ਹੁੰਦਾ ਸੀਗਾ ਨਾ, ਉਹ ਮੇਰੀ ਭੂਆ ਆਉਣ ਵਾਲੀ ਹੈ, ਉਹ ਮੇਰਾ ਚਾਚਾ ਆਉਣ ਵਾਲਾ ਹੈ, ਮੇਰੀ ਮਾਸੀ ਆਉਣ ਵਾਲੀ ਹੈ।
ਹੂੰ ਹੂੰ ਬਿਲਕੁਲ।
ਅੱਜ ਕੱਲ੍ਹ ਲੱਭ ਲੱਭ ਕੇ ਪਹਿਲਾਂ ਫੇਸਬੁੱਕ ਤੇ ਇੰਸਟਾਗ੍ਰਾਮ 'ਤੇ ਬਲੌਕ ਕਰਦੇ ਨੇ।
ਹਾਂ, ਸਭ ਤੋਂ ਪਹਿਲਾਂ ਨੰਬਰ ਸੇਵ ਕਰਦੇ, ਭੂਆ ਜੀ ਤੁਹਾਡਾ ਨੰਬਰ ਕੀ ਆ? ਮੇਰਾ ਫਲਾਣਾ ਨੰਬਰ ਆ। ਅੱਛਾ ਬਲੌਕ।
ਬਲੌਕ, ਭੂਆ ਬਲੌਕ।
ਅੱਛਾ ਫੁੱਫੜ, ਫੁੱਫੜ ਨੂੰ ਤਾਂ ਐ ਸਮਝਦੇ ਆ ਵੀ ਪਤਾ ਨਹੀਂ ਕੀ ਹੋ ਗਿਆ। ਕਹਿੰਦੇ ਵੀ ਫੁੱਫੜ ਕਹਿਣਾ ਹੋਵੇ ਨਾ ਤੇ ਮੂੰਹ 'ਚ ਚੌਲ ਪਾ ਲਓ, ਫੇਰ ਫੁੱਫੜ ਕਹੋ, ਚੌਲ ਸਿੱਧਾ ਫੁੱਫੜ ਦੇ ਮੂੰਹ ਤੇ।
ਹਾਂ। ਸੋ ਇਹ ਜਿਹੜੇ ਅਦਾਰੇ ਨੇ ਪਰਿਵਾਰਾਂ ਦੇ ਕਾਫੀ ਬਦਲ ਚੁੱਕੇ ਨੇ, ਬਟ ਜਿਹੜੀ ਜਿਹੜੀ ਅਸਲੀ ਸ਼ਾਂਤੀ ਹੈ, ਜਿਹੜਾ ਸੁੱਖ ਹੈ, ਉਹ ਪਰਿਵਾਰਾਂ ਦੇ ਵਿੱਚ ਹੀ ਹੈ।
ਹਾਂ ਬਿਲਕੁਲ, ਵਿੱਚ ਹੀ ਹੈ
ਚਾਹੇ ਛੋਟਾ ਹੈ ਭਾਵੇਂ ਵੱਡਾ ਪਰਿਵਾਰ ਹੈ, ਬਟ ਪਰਿਵਾਰ ਪਰਿਵਾਰ ਹੈ। ਇਸ ਮੌਕੇ 'ਤੇ ਕੋਈ ਬੋਲੀ ਹੋ ਜਾਵੇ।
ਜੀ। ਬੋਲੀ ਤਾਂ ਹੋ ਜਾਵੇ, ਪਰ ਇੱਕ ਗੱਲ ਮੈਂ ਕਹਿਣੀ ਚਾਹੂੰਗਾ ਕਿ ਸਾਨੂੰ ਸਾਡੇ ਪਰਿਵਾਰ ਨੂੰ ਸਮਾਂ ਜ਼ਰੂਰ ਦੇਣਾ ਚਾਹੀਦਾ।
ਹਾਂ,
ਕਿਸੇ ਨੂੰ ਸਮਾਂ ਦਵੋ ਜਾਂ ਨਾ ਦਵੋ, ਪਰ ਪਰਿਵਾਰ ਨੂੰ ਸਮਾਂ ਜ਼ਰੂਰ ਦਵੋ।
ਇਹਨੂੰ ਭਾਵੇਂ ਘੱਟ ਸਮਾਂ ਦਿਓ।
ਹਾਂ, ਇਹਨੂੰ ਜੀ।
ਪਿੱਛੇ ਕੁ ਨਾ ਮਾਨ ਸਾਹਿਬ ਇੱਕ ਹੋਰ ਮੈਨੂੰ ਗੱਲ ਯਾਦ ਆ ਗਈ। ਪਿੱਛੇ ਕੁ ਯਾਦ ਹੈ ਫੇਸਬੁੱਕ, ਇੰਸਟਾਗ੍ਰਾਮ ਇੱਕ ਦਿਨ ਰਾਤ ਨੂੰ ਬੰਦ ਹੋ ਗਏ ਸੀਗੇ।
ਓ ਹੋ ਹੋ, ਤਰਿਆ ਨਿਕਲ ਗਿਆ ਸੀ ਮੇਰਾ ਤਾਂ।
ਉਸ ਦਿਨ ਮੈਨੂੰ ਪਤਾ ਲੱਗਾ ਮੇਰੇ ਫੈਮਿਲੀ ਵਾਲੇ ਵੀ ਚੰਗੇ ਬੰਦੇ ਨੇ, ਉਹਨਾਂ ਨੂੰ ਟਾਈਮ ਦਿੱਤਾ ਮੈਂ।
<laughs> ਅੱਛਾ, ਇਹ ਤਾਂ ਪਿੱਛੇ ਜਿਹੇ ਹੋਇਆ, ਕਰੋਨਾ ਸਮਾਂ ਯਾਦ ਹੈ?
ਹਾਂ ਹਾਂ
ਪੂਰਾ ਪੂਰਾ ਦਿਨ ਪਰਿਵਾਰ ਦੇ ਨਾਲ ਬਹਿੰਦੇ ਸੀ, ਉਦੋਂ ਮੈਨੂੰ ਵੀ ਪਤਾ ਲੱਗਾ ਯਾਰ ਕਿੰਨੇ ਚੰਗੇ ਬੰਦੇ ਨੇ।
ਅਸਲੀ ਨੇਚਰ ਬਾਪੂ ਦੀ, ਮੰਮੀ ਦੀ, ਭੈਣ ਦੀ, ਭਰਾ ਦੀ ਉਦੋਂ ਪਤਾ ਲੱਗੀ ਸਾਨੂੰ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹ ਪਰਿਵਾਰਾਂ ਦੀ ਜਿਹੜੀ ਮਹਾਨਤਾ ਹੈ। ਹੁਣ ਬੋਲੀ ਬੜੀ ਕਾਹਲੀ, ਬੜੀ ਕਾਹਲੀ ਆ ਰਹੀ ਹੈ।
ਕਰੋ ਜੀ, ਕਰੋ ਕਰੋ ਕਰੋ।
ਕੀ ਸੀ ਉਹ? ਬਾਰੀ ਬਰਸੀ, ਬਰਸੀ ਬਰਸੀ ਬਾਰੀ ਬਾਰੀ ਬਰਸੀ।
ਬਾਰਸੀ ਬਾਰੀ ਬਰਸੀ ਖੱਟਣ ਗਿਆ ਸੀ। <laughs> ਬਾਰੀ ਬਰਸੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕਾਰ, ਭੰਗੜਾ ਤਾਂ ਸਜਦਾ ਜੇ ਨੱਚੇ ਪੂਰਾ ਪਰਿਵਾਰ।
ਹਾਂ, ਕਾਰ।
ਇੱਕ ਤੁਹਾਡੇ ਇੱਕ ਤੁਹਾਡੇ ਵੱਲੋਂ ਵੀ।
ਆਹਾ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਅਚਾਰ।
ਹਾਂ,
ਤੁਹਾਡੇ ਸਭ ਦਾ ਸਲਾਮਤ ਰਹੇ ਪਰਿਵਾਰ।
ਪਰਿਵਾਰ।
ਧੰਨਵਾਦ।
ਸ਼ੁਕਰੀਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।